ਅੱਜ ਅਸੀਂ nirmal rishi ਮੈਡਮ ਨੂੰ ਕੈਚ ਕਰਨ ਵਾਸਤੇ ਆਏ ਹਾਂ। ਤੁਹਾਨੂੰ ਪਤਾ ਹੀ ਹੈ ਕਿ nirmal rishi ਮੈਮ ਸਾਡੀ ਫਿਲਮ ਇੰਡਸਟਰੀ ਦੀ ਉਹ ਹਸਤੀ ਹੈ ਜਿਹਨੇ ਪੰਜਾਬ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਪਦਮ ਸ਼੍ਰੀ ਅਵਾਰਡ ਨਾਲ ਉਹਨਾਂ ਨੂੰ ਸਨਮਾਨਿਆ ਜਾਏਗਾ ਤੇ ਸਾਨੂੰ ਪਤਾ ਲੱਗਾ ਅੱਜ ਮੈਡਮ ਡਬਿੰਗ ਤੇ ਆਏ ਹੋਏ ਨੇ, ਤੇ ਆਜੋ ਫਿਰ ਉਹਨਾਂ ਨੂੰ ਫੜ ਲਈਏ। ਚਲੋ ਆਜੋ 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 ਆਜੋ। ਇਹ ਸਾਡਾ ਚੜ੍ਹਦੀ ਕਲਾ ਵੱਲੋਂ ਪਿਆਰ ਹੈ ਔਰ ਇਹ ਸਾਰਾ ਪਿਆਰ ਮਿਲ ਕੇ ਬਸ।
Hello sir.
Hello, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਵੀ, ਤੁਸੀਂ ਤਾਂ ਪਹਿਲਾਂ ਲੈ ਚੁੱਕੇ ਹੋ।
ਬਹੁਤ ਬਹੁਤ।
ਇਹਨਾਂ ਦੇ ਪਾਪਾ।
ਅੱਛਾ।
ਹੈਲੋ।
ਹੈਲੋ, ਹਾਂਜੀ।
ਹਾਂਜੀ, ਮੈਂ ਕਿਹਾ ਬਹੁਤ ਬਹੁਤ ਵਧਾਈਆਂ ਜੀ ਆਪ ਜੀ ਨੂੰ।
Thank you ਬੇਟੇ, thank you, thank you, thank you.
ਹਾਂਜੀ ਹਾਂਜੀ, ਸਾਡੀ ਪੰਜਾਬ ਦੀ ਬੇਬੇ ਨੂੰ ਇੰਨਾ ਵੱਡਾ ਮਾਣ ਮਿਲ ਰਿਹਾ ਹੈ।
ਹਾਂ। ਹਾਂ, Thank you ਜੀ।
ਸੀਰੀਅਸਲੀ।
ਹਾਂ, it's very big thing.
ਹਾਂ ਹਾਂ, ਮੈਂ 2 ਸਾਲ ਪਹਿਲੇ ਮੇਰੇ ਫਾਦਰ ਸਾਹਿਬ ਨੂੰ ਮਿਲਿਆ ਸੀ ਪਦਮ ਸ਼੍ਰੀ, ਤੇ ਕੱਲ ਜਦੋਂ ਖਬਰ ਆਈ ਪਰਸੋਂ, ਤੇ ਮੈਂ ਕਿਹਾ ਪਾਪਾ ਜੀ, ਇਹ ਬਹੁਤ ਵਧੀਆ ਹੋ ਗਿਆ, ਪੰਜਾਬ ਦੇ ਦੋ ਬੰਦੇ ਡਿਜ਼ਰਵਿੰਗ ਸਨ।
Thank you ਬੇਟਾ। Thank you ਬੇਟੇ, thank you ਬੇਟੇ।
East or West, Nirmal Rishi ma'am is the best.
ਮੁਬਾਰਕਾਂ।
Chardikla Time TV. ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ Poonam Singh, ਹੋਸਟ ਤੇ ਦੋਸਤ। ਅੱਜ ਸਾਡੇ ਵਿਹੜੇ ਆਏ ਨੇ ਇੱਕ ਉਹ ਹਸਤੀ ਜਿਹੜੀ ਕਿਸੇ ਵੀ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ। ਪੰਜਾਬ ਦੀ ਸ਼ੇਰਨੀ, ਗੁਣਾਂ ਦੀ ਖਾਨ, ਸੱਚੀ ਤੇ ਸੁੱਚੀ ਰੂਹ ਦੀ ਮੱਲ, ਖੀਵਾ ਕਲਾਂ ਪਿੰਡ ਦੇ ਜੰਪਲ ਤੇ ਸਾਡੇ ਪੰਜਾਬੀਆਂ ਦਾ ਮਾਣ, nirmal rishi ਮੈਮ। ਸਤਿ ਸ਼੍ਰੀ ਅਕਾਲ ਮੈਮ ਜੀ, ਕੀ ਹਾਲ ਚਾਲ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਬੇਟੇ, ਬਿਲਕੁਲ ਠੀਕ।
ਮੈਮ, ਇਸ ਵਕਤ ਤੁਹਾਡੇ ਨਾਲ ਬੈਠ ਕੇ ਮੈਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਰੀਅਲੀ ਕਿ ਇੱਕ ਜੰਗ ਜਿੱਤੀ ਹੈ ਤੁਸੀਂ।
Thank you ਬੇਟੇ। ਨਹੀਂ।
ਦੁਨੀਆ ਦੇ ਵਿੱਚ ਦੇਖੋ, ਦੁਨੀਆ ਚੱਲ ਰਹੀ ਹੈ, ਭੀੜ ਚੱਲ ਰਹੀ ਹੈ, ਭੀੜ ਚੋਂ ਅਲੱਗ ਹੋ ਕੇ ਚੱਲਣਾ, ਇੱਕ ਅਲੱਗ ਨਾਮ ਦਿਖਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ ਮੈਮ।
ਹਾਂ, ਬਹੁਤ ਵੱਡੀ ਗੱਲ ਹੈ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸ਼੍ਰੀ padma shri award ਨਾਲ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਤੇ ਸਾਡੇ Chardikla Time TV ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸ਼ੁਕਰੀਆ। Thank you ਬੇਟੇ। Thank you ਬੇਟੇ, thank you.
ਔਰ ਮੈਮ, ਹੁਣ ਆਪਾਂ ਸ਼ੁਰੂ ਕਰਦੇ ਹਾਂ ਗੱਲਬਾਤ ਦਾ ਸਿਲਸਿਲਾ। ਤੁਸੀਂ ਉਸ ਵਕਤ ਇਸ ਫਿਲਮ ਇੰਡਸਟਰੀ ਦੇ ਵਿੱਚ ਆਏ ਹੋ ਜਿਸ ਵਕਤ ਔਰਤਾਂ ਨੂੰ ਲੁਕੋ ਕੇ ਰੱਖਿਆ ਜਾਂਦਾ ਸੀ, ਘਰੋਂ ਚੋਂ ਬਾਹਰ ਨਹੀਂ ਕੱਢਿਆ ਜਾਂਦਾ ਸੀ, ਤੇ ਤੁਸੀਂ ਕਿਵੇਂ ਫਿਲਮ ਇੰਡਸਟਰੀ ਵੱਲ ਰੁਖ ਕੀਤਾ?
ਹੂੰ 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 ਫਿਲਮ ਇੰਡਸਟਰੀ ਵੱਲ ਤਾਂ ਰੁਖ ਨਹੀਂ ਕੀਤਾ। ਉਦੋਂ ਮੈਂ ਥੀਏਟਰ ਕਰਦੀ ਹੁੰਦੀ ਸੀ ਤੇ ਜਿਹੜੇ ਮੇਰੇ ਟੀਚਰ ਸੀ ਹਰਪਾਲ ਟਿਵਾਣਾ, ਨੀਨਾ ਟਿਵਾਣਾ, ਉਹਨਾਂ ਨੇ ਫਿਲਮ ਬਣਾਉਣੀ ਸੀ ਤਾਂ ਉਹਨਾਂ ਦੀ ਫਿਲਮ 'ਚ ਕੰਮ ਕੀਤਾ ਸੀ।
ਓਕੇ ਓਕੇ, ਅੱਛਾ, ਉਹਨਾਂ ਨੇ ਤੁਹਾਨੂੰ ਮੌਕਾ ਦਿੱਤਾ।
ਹਾਂ, ਹਾਂਜੀ
ਮਤਲਬ ਆਪਾਂ ਕਹਿ ਸਕਦੇ ਹਾਂ ਨੀਨਾ ਟਿਵਾਣਾ ਜੀ, ਹਰਪਾਲ ਟਿਵਾਣਾ ਜੀ ਤੁਹਾਡੇ ਗੋਡਫਾਦਰ ਨੇ। ਹਾਂ ਹਾਂ ਹਾਂ, ਮਤਲਬ ਉਹਨਾਂ ਨੂੰ ਵੀ ਬੜਾ ਮਾਣ ਮਹਿਸੂਸ ਹੋ ਰਿਹਾ ਹੋਊਗਾ ਕਿ ਬਿਲਕੁਲ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ।
ਔਰ ਮੈਮ, ਤੁਸੀਂ ਪੂਰੇ ਪਿੰਡ ਦੀ ਸ਼ਾਨ ਹੋ ਇਸ ਵਕਤ। ਇਹ ਅਵਾਰਡ ਅਨਾਉਂਸ ਹੋਇਆ ਤੁਹਾਡੇ ਵਾਸਤੇ, ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਹਾਂਜੀ, ਬਹੁਤ ਅੱਛਾ ਲੱਗ ਰਿਹਾ ਵੀ ਮੈਨੂੰ ਤੁਹਾਡੇ ਜਿਹੜੇ ਲੋਕਾਂ ਦੇ ਕਹਿਣ ਤੇ ਲੱਗ ਰਿਹਾ ਕਿ ਬਹੁਤ ਵੱਡੀ ਚੀਜ਼ ਹੈ, ਨਹੀਂ ਤਾਂ ਆਪ ਨੂੰ ਤਾਂ ਇੰਨਾ ਪਤਾ ਨਹੀਂ ਨਾ ਲੱਗਦਾ।
ਜੀ
ਤੁਹਾਨੂੰ ਲੋਕ ਵੱਡਾ ਬਣਾਉਂਦੇ ਨੇ ਜੀ, ਆਪ ਨੂੰ ਨਹੀਂ ਪਤਾ ਲੱਗਦਾ।
ਨਹੀਂ, ਬਹੁਤ
ਉਹਨਾਂ ਦੇ ਪਤਾ ਕਹਿਣ ਤੇ ਲੱਗਿਆ ਵੀ ਬਹੁਤ ਵੱਡਾ, ਵਾਕਈ ਬਹੁਤ ਵੱਡਾ ਇਨਾਮ ਹੈ। ਤੇ
ਮੈਂ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਇਸ ਅੜਬ ਬੇਬੇ ਨੇ ਬੜੀ ਮਿਹਨਤ ਕੀਤੀ ਹੈ। ਇਹ ਗੁਲਾਬੋ ਮਾਸੀ, ਗੁਲਾਬੋ ਜੱਟੀ ਜਿਹੜੀ ਹੈਗੀ ਇਸ ਵਕਤ ਮੈਮ, ਇਹ padma shri award ਦੇ ਨਾਮ ਨਾਲ ਜੋ ਗੁਲਾਬੀਪਨ ਤੁਹਾਡੇ ਚਿਹਰੇ ਤੇ ਮਹਿਸੂਸ ਕਰ ਪਾ ਰਹੀ ਹਾਂ ਮੈਂ, ਬਹੁਤ ਰੀਅਲੀ ਮੈਨੂੰ ਵੀ ਬੜਾ ਪ੍ਰਾਊਡ ਫੀਲ ਹੋ ਰਿਹਾ, ਤੁਹਾਨੂੰ ਤਾਂ ਹੋ ਹੀ ਰਿਹਾ ਹੋਊਗਾ, ਤੁਹਾਡੇ ਲਈ ਬਹੁਤ ਵੱਡੀ ਗੱਲ ਹੈ।
Thank you ਬੇਟੇ, thank you, thank you.
ਤੇ ਮੈਮ, ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਵੀ ਤੁਸੀਂ ਫਿਲਮ ਇੰਡਸਟਰੀ ਦੇ ਵਿੱਚ ਕਾਫੀ ਟਾਈਮ ਤੋਂ 100 ਤੋਂ ਵੱਧ ਫਿਲਮਾਂ ਤੁਸੀਂ ਕਰ ਚੁੱਕੇ ਹੋ, 150 ਫਿਲਮਾਂ ਕਰ ਚੁੱਕੇ ਹਾਂ।
ਹਾਂ, 150 ਕਰ ਚੁੱਕੀ ਹਾਂ।
ਔਰ ਉੱਚਾ ਦਰ ਬਾਬੇ ਨਾਨਕ ਦਾ, ਔਰ ਇੱਕ ਤੁਹਾਡੀ ਫਰਸਟ ਮੂਵੀ ਸੀ ਲੌਂਗ ਦਾ ਲਿਸ਼ਕਾਰਾ, ਤੇ ਉਸ ਤੋਂ ਬਾਅਦ ਅੱਜ ਤੁਸੀਂ ਫਿਲਮ ਇੰਡਸਟਰੀ ਨੂੰ ਕਿਵੇਂ ਦੇਖਦੇ ਹੋ?
ਹਾਂ ਹਾਂ, ਬਹੁਤ ਅੱਛੀ। ਉਦੋਂ ਵੀ ਅੱਛਾ ਦੇਖਦੀ ਸੀ ਜੀ, ਹੁਣ ਵੀ। ਉਦੋਂ ਮਤਲਬ ਬਹੁਤਾ ਰੁਝਾਨ ਨਹੀਂ ਸੀਗਾ, ਪਰ ਹੁਣ ਬਹੁਤ ਰੁਝਾਨ ਹੈ। ਹੁਣ ਔਰ ਵੀ ਮਤਲਬ ਅੱਗੇ ਨਾਲੋਂ ਹੋਰ ਵੀ ਅੱਛਾ ਮਹਿਸੂਸ ਕਰ।
ਚੇਂਜ ਆਇਆ ਨਾ, ਕਾਫੀ ਚੇਂਜ ਆਇਆ ਨਾ।
ਹਾਂ, ਚੇਂਜ ਆਇਆ ਜੀ, ਹਾਂ।
ਹਾਂ,
ਡਾਇਰੈਕਟਰ ਰਾਈਟਰ 'ਚ, ਐਕਟਿੰਗ 'ਚ, ਫਿਰ ਸਾਰਾ ਇੱਥੋਂ ਮਤਲਬ ਜਿਹੜੇ ਟੈਕਨੀਕਲ ਚੀਜ਼ਾਂ ਹੈਗੀਆਂ, ਉਹ 'ਚ ਬਹੁਤ ਫਰਕ ਪਿਆ।
ਬਿਲਕੁਲ ਬਿਲਕੁਲ ਬਿਲਕੁਲ। ਪਰ ਜਿਵੇਂ ਕਿ ਆਪਾਂ ਔਰਤਾਂ ਦੀ ਗੱਲ ਕਰਦੇ ਹਾਂ ਨਾ, ਸਮ ਟਾਈਮਸ ਫਿਲਮ ਇੰਡਸਟਰੀ ਨੂੰ ਲੈ ਕੇ ਔਰਤਾਂ ਨੂੰ ਕਿਹਾ ਜਾਂਦਾ ਕਿ ਇੱਥੇ ਉਹਨਾਂ ਨੂੰ ਯੂਜ਼ ਕੀਤਾ ਜਾਂਦਾ, ਪ੍ਰੋਬਲਮਸ ਹੈ ਆਉਂਦੀਆਂ, ਲਾਈਕ ਕੰਪਰੋਮਾਈਜ਼ਸ ਹੈ, ਕਿ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਹੈ ਫਿਲਮ ਇੰਡਸਟਰੀ ਦੇ ਵਿੱਚ ਹੀ?
ਦੇਖੋ ਜੀ, ਆਪਣੀ ਪੰਜਾਬੀ ਇੰਡਸਟਰੀ 'ਚ ਮੈਂ ਤਾਂ ਨਹੀਂ ਹਾਲੇ ਤੱਕ ਸੁਣਿਆ, ਪਰ ਐਂ ਕਿਉਂਕਿ ਬਾਕੀ ਦੂਜੀ ਗੱਲ ਇਹ ਹੈ ਵੀ ਤੁਸੀਂ ਜੇ ਆਪਦੇ ਆਪ ਸਟਰੋਂਗ ਹੋ ਨਾ, ਤਾਂ ਤੁਹਾਡੇ ਲਈ ਕੋਈ ਵੀ ਐਟਮੋਸਫੀਅਰ ਮਾੜਾ ਨਹੀਂ ਹੈ, ਅੰਟਿਲ ਅਨਲੈਸ ਕਿ ਉਹ ਦੂਸਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਸੜਕ 'ਤੇ ਜਾਂਦੀਆਂ।
ਬਿਲਕੁਲ
ਪਰ ਜੇ ਇੰਡਸਟਰੀ ਦੀ ਗੱਲ ਕਰੀਏ ਤਾਂ ਇੰਡਸਟਰੀ ਮਾੜੀ ਨਹੀਂ ਹੈ।
ਬਿਲਕੁਲ।
ਪਰ ਮਾੜੀ ਜੇ ਅਸੀਂ ਕਹਾਂਗੇ ਵੀ ਸਾਨੂੰ ਛੇਤੀ ਮਿਲ ਜੇ, ਸਾਡੇ ਨਾਲ ਫਟਾਫਟ ਐ ਹੋ ਜਾਏ, ਐ ਹੋ ਜੇ, ਉਹ ਜਿਹੜੇ ਜ਼ਿਆਦਾ ਛੇਤੀ ਕਰਦੇ ਨੇ ਨਾ, ਉਹਨਾਂ ਲਈ ਥੋੜ੍ਹਾ ਦਿੱਕਤ, ਸ਼ਾਰਟਕਟ ਉਹ ਥੋੜ੍ਹਾ ਮੁਸ਼ਕਿਲ ਹੈ।
ਸ਼ਾਰਟਕਟ ਤਰੀਕਾ ਅਪਣਾਉਂਦੇ ਨੇ ਜਿਹੜੇ, ਹੈ ਨਾ? ਵੈਸੇ ਦੇਖਿਆ ਜਾਵੇ ਤਾਂ ਮਤਲਬ ਹਰ ਪ੍ਰੋਫੈਸ਼ਨ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਅਗਰ ਸੋਚਿਆ ਜਾਵੇ ਤਾਂ, ਬਟ ਅਗਰ ਤੁਹਾਡੇ ਕਰਮ ਸਟਰੋਂਗ ਹੈ, ਤੁਹਾਡਾ ਕੈਰੈਕਟਰ ਸਟਰੋਂਗ ਹੈ, ਤਾਂ ਨੋ ਵਨ, ਹਾਂ, ਕੋਈ ਵੀ ਤੁਹਾਨੂੰ ਹਿਲਾ ਨਹੀਂ ਸਕਦਾ।
ਹਾਂ, ਸੋਚਿਆ ਜਾਵੇ ਤਾਂ ਹਾਂ, ਫਿਰ ਕੋਈ ਪ੍ਰੋਬਲਮ ਨਹੀਂ। ਹਾਂ,
ਤੇ ਮੈਮ, ਜਿਵੇਂ ਕਿ ਤੁਸੀਂ ਇੱਕ ਕਹਿੰਦੇ ਨਾ ਕੱਲੀ ਵਨ ਮੈਨ ਸ਼ੋ ਮੈਂ ਤੁਹਾਡੇ ਨਾਮ ਤੇ ਕਹਿ ਸਕਦੀ ਹਾਂ। ਮੈਂ ਤੁਹਾਡੀ ਫਿਲਮਾਂ ਵੀ ਜਦੋਂ ਦੇਖਦੀ ਹਾਂ ਨਾ, ਤੁਹਾਨੂੰ ਪਤਾ ਹੈ, ਮੇਰੇ ਅਕੋਰਡਿੰਗ ਮੈਂ ਜਦੋਂ ਤੁਹਾਨੂੰ ਅਗਰ ਤੁਹਾਡੀ ਇੰਟਰੋਡਕਸ਼ਨ ਨੂੰ ਲੈ ਕੇ ਚੱਲਦੀ ਹਾਂ, ਮੈਨੂੰ ਐਂ ਲੱਗਦਾ ਕਿ ਵੀ ਹਰ ਇੱਕ ਫਿਲਮ ਤੁਹਾਡੇ ਤੋਂ ਬਗੈਰ ਅਧੂਰੀ ਆ। ਮਤਲਬ ਪ੍ਰੋਡਿਊਸਰਸ, ਡਾਇਰੈਕਟਰਸ ਐਂਡ ਰਾਈਟਰਸ ਵੀ ਅਗਰ ਕਹਿੰਦੇ ਨਾ ਕਿ ਫਿਲਮ ਦਾ ਕਨਸੈਪਟ ਲਿਖਦੇ ਆ, ਤਾਂ ਉਹਨਾਂ ਨੂੰ ਹੁੰਦਾ ਵੀ nirmal rishi ਦਾ ਕਰੈਕਟਰ ਲਿਖਣਾ ਚਾਹੀਦਾ, ਇੱਕ ਮਾਣ ਮਹਿਸੂਸ ਹੁੰਦਾ।
ਉਹ ਹੈ ਥੋੜ੍ਹਾ, ਹਾਂ ਹਾਂ, ਉਹ ਹੈ। ਪਰ ਗੱਲ ਇਹ ਹੈ ਨਾ ਬੇਟੇ, ਜਿਹੜਾ ਵੱਡਾ ਦਰਖਤ ਹੁੰਦਾ ਜਿਹਦੇ ਨਾਲ ਛੋਟੇ ਦਰਖਤ ਨਾ ਹੋਣ ਤਾਂ ਉਹਦੀ ਵੈਲਿਊ ਨਹੀਂ ਹੁੰਦੀ। ਉਹ ਤੋਂ ਪਤਾ ਲੱਗਦਾ ਵੀ ਇਹ ਵੱਡਾ ਹੈ। ਅਤੇ ਜਿਹੜੇ ਮੇਰੇ ਨਾਲ ਦੇ ਕੋ ਆਰਟਿਸਟ ਹੈ, ਹੋਰ ਹੈਗੇ ਆ, ਉਹ ਮੈਨੂੰ ਅੱਛੇ ਲੱਗਦੇ ਆ ਵੀ ਮੈਨੂੰ ਉਹ ਉੱਚਾ ਬਣਾਉਂਦੇ ਆ। ਮੈਂ ਉੱਚੀ ਨਹੀਂ, ਉਹ ਮੈਨੂੰ ਉੱਚਾ ਬਣਾਉਂਦੇ ਆ।
ਹਾਂ,
ਜਿਹੜੇ ਛੋਟੇ ਆਰਟਿਸਟ ਹੁੰਦੇ ਆ, ਇੱਕ ਇੱਕ ਦੋ ਦੋ ਚਾਰ ਚਾਰ ਲਾਈਨਾਂ ਬੋਲਣ ਵਾਲੇ, ਉਹਨਾਂ ਨੇ ਮੈਨੂੰ ਐਡਾ ਵੱਡਾ ਬਣਾਇਆ। ਮੈਂ ਕਿੱਥੇ ਬਣ ਸਕਦੀ ਸੀ ਕੁਛ, ਹੈ?
ਅਸੀਂ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਇੱਕ ਪਿਸਤੌਲ ਨੂੰ ਫੜ ਕੇ 100-100 ਬੰਦਿਆਂ ਨੂੰ ਢੇਰੀ ਕਰ ਦੇਣ ਵਾਲੀ ਅੜਬ ਬੇਬੇ, ਪਰ ਤੁਸੀਂ ਅਸਲ ਜ਼ਿੰਦਗੀ ਦੇ ਵਿੱਚ ਤੁਹਾਡਾ ਸੁਭਾਅ ਇਹਦੇ ਨਾਲ ਮੈਚ ਕਰਦਾ ਹੈ ਕਿ ਤੁਸੀਂ ਸੱਚੀ ਅੜਬ ਹੋ?
ਨਹੀਂ, ਮੈਚ ਕਰਦਾ, ਕਿਉਂਕਿ ਮੈਂ ਕੋਈ ਐਂ ਤਗਮਾ ਲਗਾ ਕੇ ਨਹੀਂ ਜਾਣਾ ਕਿ ਮੈਂ ਬਹੁਤ ਅੱਛੀ ਹਾਂ।
ਕਰਦਾ ਹੈ।
ਮੈਂ ਜਿੱਥੇ ਕਿਤੇ ਅੱਛਾ ਹੋਣਾ ਪੈਂਦਾ, ਅੱਛੀ ਵੀ ਹੁੰਦੀ ਹਾਂ।
ਆਹ ਗ੍ਰੇਟ।
ਜਿੱਥੇ ਕਿਸੇ ਨੂੰ ਕੁਛ ਕਹਿਣਾ ਪੈਂਦਾ, ਉੱਥੇ ਕਹਿੰਦੀ ਵੀ ਹਾਂ। ਮੈਂ ਲੜ ਵੀ ਪੈਂਦੀ ਹਾਂ, ਐਸੀ ਗੱਲ ਨਹੀਂ। ਪੂਰੀ ਇੰਡਸਟਰੀ ਨੂੰ ਪਤਾ ਹੈ ਵੀ ਇਹਦਾ ਗੁੱਸਾ ਵੀ ਬਹੁਤ ਹੈਗਾ, ਵੀ ਜੇ ਮੈਨੂੰ ਕੋਈ ਚੀਜ਼ ਇਸ ਤਰ੍ਹਾਂ ਨਹੀਂ ਮਿਲੀ ਜਾਂ ਕੋਈ ਕਿਸੇ ਦੇ ਨਾਲ ਕੁਛ ਗਲਤ ਗੱਲ ਹੁੰਦੀ ਹੋਈ ਜਾਂ ਫਿਰ ਮੈਨੂੰ ਗੁੱਸਾ ਆ ਜਾਂਦਾ, ਮੈਂ ਲੜਦੀ ਵੀ ਹਾਂ।
ਉਹ ਉੱਥੇ ਵੀ ਮੈਂ ਇਹ ਕਹਿ ਸਕਦੀ ਹਾਂ ਕਿ ਵੀ nirmal rishi ਮੈਮ ਸਟ੍ਰਿਕਟ ਨੇ ਆਪਣੇ ਕੰਮ ਨੂੰ ਲੈ ਕੇ, ਆਪਣੇ ਕੈਰੈਕਟਰ ਨੂੰ ਲੈ ਕੇ, ਆਪਣੇ ਸੁਭਾਅ ਨੂੰ ਲੈ ਕੇ ਸਟ੍ਰਿਕਟ ਹੈ।
ਹਾਂ, ਸਟ੍ਰਿਕਟ ਸਟ੍ਰਿਕਟ। ਕਾਲਜ 'ਚ ਵੀ ਮੈਂ, ਹਾਂ ਹਾਂ, ਇਹ ਗਲਤ ਹੈਗਾ।
ਜੋ ਸਹੀ ਹੈ ਸਹੀ ਹੈ, ਜੋ ਗਲਤ ਹੈ ਗਲਤ ਹੈ।
ਕਾਲਜ 'ਚ ਵੀ ਮੈਂ ਐਵੇਂ ਜਿਕਰੀ ਰਹੀ ਹਾਂ, ਆਪਣੀ ਜ਼ਿੰਦਗੀ 'ਚ ਵੀ ਮੈਂ ਐਵੇਂ ਜਿਕਰ ਰਹੀ ਹਾਂ ਵੀ ਇਹ ਗੱਲ ਠੀਕ ਨਹੀਂ, ਠੀਕ ਨਹੀਂ, ਚਾਹੇ ਮੈਂ ਕਿਸੇ ਨੂੰ ਕਹਿਣ ਜੋਗੀ ਨਾ ਰਹੇ, ਪਰ ਉਸ ਤੋਂ ਮਨ ਮੁਟਾਵ ਕਰ ਲੈਣਾ ਵੀ ਇਹ ਤਾਂ ਗਲਤ ਬੰਦਾ, ਵੀ ਐ ਨਹੀਂ ਹੋਣਾ ਚਾਹੀਦਾ, ਕਿਉਂਕਿ ਕਈ ਵਾਰੀ ਤੁਸੀਂ ਕਿਸੇ ਨੂੰ ਕਹਿ ਵੀ ਨਹੀਂ ਸਕਦੇ ਤੁਸੀਂ ਗਲਤ ਹੋ, ਫਿਰ ਪਾਸਾ ਲੈ ਲਓ।
ਮੈਮ, ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਜ਼ਿੰਦਗੀ 'ਚ ਇੱਕ ਆਦਮੀ ਹੋਣਾ ਜ਼ਰੂਰੀ ਆ। ਮੈਂ ਇੱਕ ਪਰਸਨਲ ਸਵਾਲ ਤੁਹਾਨੂੰ ਪੁੱਛੂੰਗੀ ਕਿ ਤੁਸੀਂ ਜ਼ਿੰਦਗੀ ਨੂੰ ਇਕੱਲੇ ਜਿਉਇਆ ਹੈ, ਹਨਾ, ਕਿ ਤੁਸੀਂ ਵੀ ਮਹਿਸੂਸ ਕਦੇ ਕੀਤਾ ਕਿ ਹਾਂ, ਮੇਰੀ ਜ਼ਿੰਦਗੀ 'ਚ ਆਦਮੀ ਹੋਣਾ ਚਾਹੀਦਾ ਸੀ ਤਾਂ ਮੇਰੀ ਜ਼ਿੰਦਗੀ ਜ਼ਿਆਦਾ ਵਧੀਆ ਹੋਣੀ ਜਾਂ ਸਮਥਿੰਗ?
ਨਾ ਨਾ ਨਾ, ਮੈਂ ਜੇ ਆ ਜਾਂਦਾ ਫਿਰ ਕਿਤੇ ਜ਼ਿੰਦਗੀ ਬਾਹਲੀ ਵਧੀਆ ਹੁੰਦੀ ਹੈ।
ਬਿਲਕੁਲ ਸਹੀ, ਮੈਂ ਸੇਮ ਟੂ ਮੀ ਮੈਮ।
ਜ਼ਿੰਦਗੀ ਮੈਂ ਆਪ ਹੀ ਸਾਰਾ ਕੁਛ, ਮੈਂ ਬੰਦਾ ਵੀ ਆਪ ਆ ਤਾਂ ਕੁੜੀ ਵੀ ਆਪ ਆ।
ਅਸੀਂ ਆਪੇ ਸ਼ੇਰ ਆ, ਬੰਦਾ ਵੀ ਆਪ ਹੈ। That's your main point, ma'am. Padam Shri award ਜਦੋਂ ਤੁਹਾਨੂੰ ਕਾਲ ਆਈ ਸੀ?
ਦੇਖੋ ਜੀ, ਮੈਂ am grateful to the central government, ਆਪਣੇ ਪ੍ਰਾਈਮ ਮਿਨਿਸਟਰ ਦੀ ਵੀ, ਮੋਦੀ ਸਾਹਿਬ ਦੀ ਵੀ।
okay. ਜੀ ਜੀ
ਫਿਰ ਆਪਣੇ ਨਾ ਇਕਬਾਲ ਸਿੰਘ ਲਾਲਪੁਰਾ ਹੈਗੇ ਆ, ਉਹ ਨਾ ਆਪਣੇ ਚੇਅਰਮੈਨ ਹੈਗੇ ਆ ਨੈਸ਼ਨਲ ਕਮਿਸ਼ਨ ਆਫ ਮਾਈਨੋਰਿਟੀਜ਼ ਦੇ।
ਓਕੇ।
ਉਹਨਾਂ ਨੇ ਮੈਨੂੰ ਮਤਲਬ ਕਿਹਾ, ਮੈਂ ਆਮ ਗ੍ਰੇਟਫੁਲ ਟੂ them.
ਹਮ
ਸਾਰਿਆਂ ਨਾਲ ਮੈਂ ਜਿੰਨੇ ਵੀ ਲੋਕ ਹੈਗੇ, ਮੈਂ ਕਹਿੰਦੀ ਹਾਂ ਸਾਡੇ ਪੰਜਾਬ ਲਈ, ਆਰਟਿਸਟਾਂ ਲਈ ਇੱਕ ਬਹੁਤ ਵੱਡਾ ਦਰਵਾਜ਼ਾ ਖੁੱਲ੍ਹਤਾ।
ਹਮ
ਪੰਜਾਬ ਲਈ ਜੋ ਕੋਈ ਵੀ ਕੁਛ ਵੀ ਕਰਦਾ, ਕੋਈ ਵੀ ਹੋਵੇ, ਉਹ ਮੈਨੂੰ ਚੰਗਾ ਲੱਗਦਾ, ਕਿਉਂਕਿ ਪੰਜਾਬ ਲਈ ਨਹੀਂ ਨਾ ਕਰਦਾ, ਫਿਰ ਮੈਨੂੰ ਅੱਛਾ ਨਹੀਂ ਲੱਗਦਾ।
ਆਹਾ।
ਹਾਂ, ਪੰਜਾਬੀਆਂ ਲਈ, ਕਲਾਕਾਰਾਂ ਲਈ ਐਡੀ ਸੋਹਣੀ ਗੱਲ ਕੀਤੀ ਹੈ ਨਾ, ਮੈਂ ਰੀਅਲੀ ਉਹਨਾਂ ਲਈ ਬਹੁਤ ਗ੍ਰੇਟਫੁਲ ਹਾਂ, ਥੈਂਕਫੁਲ ਹਾਂ।
ਜਦੋਂ ਮੈਮ ਤੁਹਾਨੂੰ ਕਾਲ ਆਈ ਸੀ ਤੇ ਰਿੰਗ ਵੱਜੀ ਸੀ, ਤੁਹਾਨੂੰ ਇਹ ਗੱਲ ਕਿਹਾ ਗਿਆ ਸੀ ਕਿ ਵੀ ਤੁਸੀਂ ਤੁਹਾਡਾ ਨਾਮ ਪਦਮ ਸ਼੍ਰੀ ਅਵਾਰਡ ਲਈ ਹੈ ਨਾ ਤੁਹਾਨੂੰ ਕੀ ਵਰਡ ਕਿਵੇਂ?
ਨਹੀਂ, ਪਦਮ ਸ਼੍ਰੀ ਨਹੀਂ ਕਿਹਾ ਸੀ, ਅਵਾਰਡ ਲਈ ਹੈ। ਮੈਂ ਡਰ ਗਈ ਸੀ। ਮੈਂ ਕਿਹਾ ਅੱਜ ਕੱਲ੍ਹ ਹੋਰ ਬੜੇ ਗਲਤ ਮਲਤ ਜਿਹੇ ਬੰਦੇ ਹੁੰਦੇ ਨੇ ਨਾ, ਐਵੇਂ ਨਾ ਮੇਰਾ ਐਡਰੈਸ ਲੈ ਕੇ ਬਹਿ ਜਾਣ ਅਤੇ ਮੈਨੂੰ ਕੁਛ ਕਹਿਣ।
ਹਾਂਜੀ
ਫਿਰ ਮੇਰੇ ਨਾਲ ਆਪਣੇ ਗੁਰਪ੍ਰੀਤ ਭੰਗੂ ਮੈਡਮ ਹੈ ਨਾ, ਉਹ ਬੈਠੇ ਸੀ, ਕਹਿੰਦੇ ਕਰ ਲਓ ਗੱਲ।
ਹਾਂਜੀ ਹਾਂਜੀ।
ਮੈਂ ਕਿਹਾ ਨਹੀਂ ਭੈਣ ਜੀ, ਅੱਜ ਕੱਲ੍ਹ ਬੜੇ ਖਰਾਬ ਲੋਕ ਹੈਗੇ ਆ, ਵੀ ਐਵੇਂ ਨਾ ਮੈਨੂੰ ਰਿਪਿਊਟ ਕਰਨ ਵਾਸਤੇ ਮੇਰਾ ਸਾਰਾ ਕੁਛ ਮੰਗਦੇ ਹੋਣ, ਬਾਇਓਡਾਟਾ।
ਹਾਂ ਹਾਂ। ਬਿਲਕੁਲ ਬਿਲਕੁਲ ਬਿਲਕੁਲ।
ਫਿਰ ਆਪਣੇ ਹੈਗੇ ਆ ਲੁਧਿਆਣੇ, ਉਹਨਾਂ ਦਾ ਬੇਟਾ ਗੁਰਭਜਨ ਸਿੰਘ ਗਿੱਲ ਦਾ ਬੇਟਾ DPR, ਉਹਨੇ ਫਿਰ ਮੈਨੂੰ ਫੋਨ ਕੀਤਾ ਕਿ ਮੈਡਮ ਆਹ ਗੱਲ ਹੈਗੀ ਹੈ, ਵੀ ਤੁਸੀਂ ਫਿਕਰ ਨਾ ਕਰਿਓ, ਵੀ ਠੀਕ ਹੈ ਸਾਰਾ ਕੁਛ।
ਅੱਛਾ, ਕਿਆ ਬਾਤ ਹੈ।
ਤਾਂ ਮੈਨੂੰ ਪਤਾ ਲੱਗਿਆ, ਨਹੀਂ ਤਾਂ ਮੈਂ ਸ਼ਾਇਦ ਨਾ ਡਰੇ।
ਵੀ ਤੁਸੀਂ ਇਹਨੂੰ ਐਵੇਂ ਮਤਲਬ ਸੋਚਿਆ ਸੀ ਕਿ ਫੇਕ ਹੈ, ਹਨਾ?
ਹਾਂ, ਵੀ ਫਿਰ ਹੁੰਦੇ ਹੀ ਹੈ ਨਾ ਅੱਜ ਕੱਲ੍ਹ ਬਹੁਤ ਕੁਛ ਹੁੰਦਾ, ਤਾਂ ਫਿਰ ਇਸ ਕਰਕੇ ਮੈਨੂੰ ਹਾਂ,
ਹੁਣ ਅੱਜ ਕੱਲ੍ਹ ਬਹੁਤ ਕੁਝ ਚੱਲਦਾ ਹੈ, ਪਤਾ ਨਹੀਂ ਚੱਲਦਾ। ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਲੱਗਾ ਕਿ ਵੀ ਨਹੀਂ।
ਫਿਰ ਮੈਨੂੰ ਪਰਸੋਂ ਦੁਪਹਿਰੇ ਫੋਨ ਆਇਆ ਉਹਨਾਂ ਦਾ, ਆਪਣੇ ਇਕਬਾਲ ਜੀ ਦਾ।
ਅੱਛਾ
ਕਹਿੰਦੇ ਵੀ ਤੁਹਾਡਾ ਹੋ ਗਿਆ, ਤੇ 5-6 ਦਿਨ ਵਿੱਚ ਲੰਘ ਗਏ ਸੀ। ਮੈਂ ਕਿਹਾ ਚਲੋ ਪਤਾ ਨਹੀਂ ਸਿਲੈਕਟ ਨੇ, ਪਰ ਮੈਂ ਕਿਹਾ ਤੁਸੀਂ ਚਲੋ ਮੇਰਾ ਨਾਮ ਭੇਜਿਆ, ਮੈਨੂੰ ਸਿਲੈਕਟ ਕੀਤਾ, ਬਹੁਤ ਅੱਛੀ ਗੱਲ ਹੈ, ਮਿਲੇ ਨਾ ਮਿਲੇ ਉਹ ਗੱਲ ਵੱਖਰੀ ਹੈ।
ਅੱਛਾ। ਹਾਂ, ਇਹ ਬਹੁਤ ਵੱਡੀ ਗੱਲ ਹੈ ਨਾਮ।
ਹਾਂ, ਮੈਂ ਵੀ ਹੋ ਗਿਆ, ਇਹ ਤਾਂ ਕੋਈ ਜ਼ਰੂਰੀ ਨਹੀਂ ਵੀ ਮੈਨੂੰ ਮਿਲਣਾ ਚਾਹੀਦਾ।
ਅੱਛਾ ਅੱਛਾ ਅੱਛਾ।
ਪਰ ਜਦੋਂ ਉਹਨਾਂ ਨੇ ਕਿਹਾ, ਫਿਰ ਮੈਨੂੰ ਬੜਾ ਅੱਛਾ ਲੱਗਿਆ। ਫਿਰ ਮੈਂ ਉਹਨਾਂ ਨੂੰ thank you ਕੀਤਾ।
ਕਿੰਨਾ ਬਹੁਤ ਹੀ ਮਹਿਸੂਸ।
ਆਪਣੇ ਗੁੱਗੂ ਗਿੱਲ ਜੀ ਨੂੰ, ਉਹਨਾਂ ਨੇ ਫੋਨ ਕੀਤਾ, ਔਰ ਕੈਨੇਡਾ ਆਪਣੇ ਕੁਲਵੰਤ ਜੀ, ਉਹਨਾਂ ਨੇ ਫੋਨ ਕੀਤਾ।
ਅੱਛਾ।
ਹੋਰ ਜਗ੍ਹਾ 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 ਫੋਨ ਕਰਕੇ ਉਹਨਾਂ ਨੇ ਮੇਰੇ ਬਾਰੇ ਪੁੱਛਿਆ ਹੋਊਗਾ, ਵੀ ਸਾਰੀ ਇਨਕੁਆਇਰੀ ਕਰਦੇ ਹੈਗੇ ਵੀ ਇਹ ਜਿਹਾ ਹੁੰਦਾ ਹੀ ਹੈ, ਮਤਲਬ ਕਿਸੇ ਨੂੰ ਜੇ ਇਹੋ ਜਿਹਾ ਕੁਛ ਕਰਨਾ ਹੋਵੇ।
ਬਹੁਤ ਪ੍ਰਾਊਡ ਫੀਲ ਹੋਇਆ ਹੋਊਗਾ ਤੁਹਾਨੂੰ ਇਸ ਵਕਤ ਨਾ।
ਫਿਰ ਮੈਨੂੰ ਬੜਾ ਅੱਛਾ ਲੱਗਿਆ ਜੀ।
ਹਾਂ।
ਉਹਨਾਂ ਸਾਰਿਆਂ ਨੇ, ਮੇਰੇ ਭੈਣ ਭਰਾਵਾਂ ਨੇ ਬਹੁਤ ਅੱਛਾ ਜਵਾਬ ਦਿੱਤਾ।
ਹਾਏ ਹਾਏ।
ਗੁੱਗੂ ਜੀ ਨੇ ਵੀ, ਉਹਨਾਂ ਨੇ ਕੁਲਵੰਤ ਹੋਰਾਂ ਨੇ ਵੀ, ਹੋਰ ਜਿਹੜੇ ਅਮੈਰੀਕਾ ਤੋਂ ਪੁੱਛਿਆ, ਸਾਰਿਆਂ ਨੇ ਵੀ ਬਹੁਤ ਅੱਛੇ ਜਵਾਬ ਦਿੱਤੇ ਮੇਰੇ ਬਾਰੇ।
ਉਹ ਰਾਤ ਕਿੱਡੀ ਸੋਹਣੀ ਲੰਘੀ ਹੋਊਗੀ ਜਦੋਂ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ ਕਿ ਇੱਕ ਛੋਟਾ।
ਪਤਾ ਨਹੀਂ, ਮੈਂ ਰਾਤ ਦਾ ਮੈਨੂੰ ਕਿੱਥੇ ਪਤਾ ਲੱਗਿਆ, 11 ਵਜੇ ਅਨਾਉਂਸਮੈਂਟ ਹੋ ਗਿਆ, ਮੈਂ ਤਾਂ ਸੌਂ ਗਈ ਸੀਗੀ।
ਅੱਛਾ।
ਤੇ ਸਵੇਰੇ ਮੇਰੀ ਭਾਬੀ ਦਾ ਪਿੰਡੋਂ ਫੋਨ ਆਇਆ ਵੀ ਭੈਣ ਜੀ ਵਧਾਈਆਂ ਵਧਾਈਆਂ।
ਅੱਛਾ। ਅੱਛਾ,
ਮੈਂ ਕਾਹਦੀਆਂ? ਕਹਿੰਦੇ ਤੁਹਾਨੂੰ ਵੀ ਉਹ ਇਨਾਮ ਮਿਲ ਰਿਹਾ।
ਇਨਾਮ ਮਿਲ ਰਿਹਾ। ਅੱਛਾ।
ਫਿਰ ਪਤਾ ਲੱਗਿਆ। ਫਿਰ ਮੇਰੇ ਸਾਰੇ ਫਰੈਂਡਸ ਕੀ ਹੋਰ ਕੀ, ਸਾਰੀ ਇੰਡਸਟਰੀ, ਮੇਰੀ ਪੰਜਾਬੀ ਫਿਲਮ ਦੀ ਇੰਡਸਟਰੀ
ਹੁਣ ਆਪਾਂ ਗੱਲ ਕਰਾਂਗੇ ਪਰਿਵਾਰ ਬਾਰੇ। ਤੁਹਾਡਾ ਪਰਿਵਾਰ ਵੀ ਇਸ ਵਕਤ ਬਹੁਤ ਪ੍ਰਾਊਡ ਫੀਲ ਕਰ ਰਿਹਾ ਹੋਊਗਾ।
ਖੁਸ਼ ਹੈ। ਹਾਂਜੀ ਹਾਂਜੀ ਹਾਂਜੀ।
ਮੈਂ ਕੁਝ ਇੰਟਰਵਿਊਜ਼ ਦੇਖੀਆਂ ਹੈ ਕਿ ਸਭ ਲੋਕ, ਤੁਹਾਡੇ ਪਿੰਡ ਦੇ ਲੋਕ, ਪਿੰਡ ਖੇਵਾ, ਆਪਣਾ ਖੇਵਾ ਕਲਾ,
ਪਿੰਡ ਗਏ ਮੇਰੇ ਉਹ, ਹਾਂ, ਉਹ ਆਪਣੇ ਕੋਈ ਗਏ ਸੀਗੇ ਆਪਣੇ ਟੀਵੀ ਵਾਲੇ, ਉਹ ਗੱਲਬਾਤ ਕਰਕੇ ਆਏ ਆ ਮੇਰੀ ਭਾਬੀ ਨਾਲ, ਭਰਾ ਨਾਲ, ਆਪਣੇ ਉਹਨਾਂ ਦੇ ਬੱਚਿਆਂ ਨਾਲ, ਸਾਰਿਆਂ ਨਾਲ ਗੱਲ ਕਰ।
ਹਾਂਜੀ, ਕਰਕੇ ਆਏ ਆ ਨਾ। ਹਾਂਜੀ। ਤੇ ਤੁਸੀਂ ਮਤਲਬ ਤੁਹਾਡੀ ਜਿਹੜੀ ਸਟੱਡੀ ਵੀ ਹੋਈ ਸੀ, ਤੁਸੀਂ ਆਪਣੀ ਭੂਆ ਦੇ ਕੋਲ ਕੀਤੀ ਸੀ ਗੰਗਾ ਨਗਰ।
ਹਾਂਜੀ ਹਾਂ, ਗੰਗਾ ਨਗਰ, ਹਾਂ, ਕਿਉਂਕਿ ਮੈਂ ਗ੍ਰੈਜੂਏਸ਼ਨ ਉੱਥੇ ਹੀ ਕੀਤੀ ਸੀਗੀ।
ਅੱਛਾ।
ਫਿਰ ਇੱਥੇ ਜੈਪੁਰ ਜਾਣਾ ਸੀ ਮੈਂ ਇਕਨੋਮਿਕਸ ਦੀ ਐਮਏ ਕਰਨ, ਫਿਰ ਮੈਨੂੰ ਇੱਥੇ ਐਡਮਿਸ਼ਨ, ਕਹਿੰਦੇ ਮੇਰੇ ਭੂਆ ਜੀ ਦਾ, ਮਾਮਾ ਜੀ ਦਾ ਲੜਕਾ ਸੀ, ਕਹਿੰਦੇ ਇੰਨੇ ਸਾਰੇ ਸਰਟੀਫਿਕੇਟ ਚੱਕੀ ਫਿਰਦੀ ਹੈ ਸਪੋਰਟਸ ਦੇ ਕੀ, ਡਰਾਮੇ ਦੇ ਕੀ, ਹੋਰ ਕੀ, 40-50 ਸਰਟੀਫਿਕੇਟ ਸੀ ਮੇਰੇ ਕੋਲੇ।
ਓਕੇ।
ਤੇ ਉਹ ਕਹਿੰਦੇ ਇਹਨੂੰ ਇੱਥੇ ਐਡਮਿਸ਼ਨ, ਬਸ ਫਿਰ ਇੱਥੇ ਫਿਜ਼ੀਕਲ ਕਾਲਜ 'ਚ ਆ ਗਿਆ ਸੀ।
ਦੇਖੋ, ਉਹ ਟਾਈਮ ਤੋਂ ਸ਼ੁਰੂਆਤ ਹੋਈ। ਤੁਹਾਡੇ ਗੋਡਫਾਦਰ ਮਤਲਬ ਨੀਨਾ ਟਿਵਾਣਾ ਜੀ, ਹਰਪਾਲ ਟਿਵਾਣਾ ਜੀ ਨੇ ਤੁਹਾਨੂੰ ਇੱਕ ਨਵਾਂ ਜ਼ਿੰਦਗੀ ਦਾ ਮੋੜ ਦਿੱਤਾ, ਹਨਾ?
ਹਾਂਜੀ ਹਾਂ, ਹਾਂਜੀ ਹਾਂ।
ਇਹ ਕਹਿੰਦੇ ਨਾ ਉਸ ਵਕਤ ਉਹ ਚਾਹੇ ਟਾਈਮ ਨਾਰਮਲ ਲੱਗ ਰਿਹਾ ਹੋਊਗਾ, ਪਰ ਪਤਾ ਨਹੀਂ ਸੀ ਕਿ ਅੱਜ ਇੱਕ ਟਾਈਮ ਦੇ ਉੱਤੇ nirmal rishi ਨਾਮ ਇੱਕ ਨਾਰਮਲ ਨਾਮ ਨਹੀਂ ਰਹਿ ਜਾਣਾ। ਮਤਲਬ ਜਦੋਂ ਇਹ ਨਾਮ ਆਉਣਾ ਸਾਡੇ ਪੰਜਾਬੀਆਂ ਲਈ,
ਮੈਂ ਖਾਸ ਨਹੀਂ ਬਣਨਾ ਚਾਹੁੰਦੀ, ਮੈਂ ਆਮ ਹੀ ਰਹਿਣਾ ਚਾਹੁੰਦੀ ਹਾਂ,
ਹਾਏ ਰੱਬਾ, ਇਹੀ ਤੁਹਾਡੀ ਖਾਸੀਅਤ ਹੈ, ਇਹੀ ਤੁਹਾਡੀ ਖਾਸੀਅਤ ਹੈ।
ਕਿਉਂਕਿ ਮੈਂ ਜੇ ਮੈਂ ਖਾਸ ਬਣ ਗਈ ਫਿਰ ਖਾਸ ਮੈਂ ਬਣਨਾ ਨਹੀਂ ਚਾਹੁੰਦੀ, ਬਸ ਮੈਂ ਆਮ ਹੀ ਹਾਂ ਬਸ।
ਹਾਏ ਰੱਬਾ।
ਮੈਨੂੰ ਐ ਹੀ ਨਾ ਕੋਈ ਕਹੇ, ਮੈਂ ਆਮ ਹੀ ਹਾਂ, ਮੈਂ ਆਮ ਲੋਕਾਂ 'ਚ ਹੀ ਹਾਂ।
ਪਰ ਤੁਸੀਂ ਆਮ ਲੋਕਾਂ ਦੇ ਵਿੱਚ ਰਹਿ ਕੇ ਆਮ ਬਣ ਕੇ ਜਿਹੜੀ ਖਾਸੀਅਤ ਦੁਨੀਆ ਨੂੰ ਦਿੱਤੀ ਹੈ, ਜੋ ਇਨਸਪੀਰੇਸ਼ਨ ਤੁਸੀਂ ਲੋਕਾਂ ਲਈ ਬਣ ਚੁੱਕੇ ਹੋ। ਕਹਿੰਦੇ ਨਾ ਕਿ ਹਰ ਇੱਕ ਇਨਸਾਨ ਜਿੰਨਾ ਮਰਜ਼ੀ ਉੱਪਰ ਉੱਡ ਜੇ, ਜਿੰਨੇ ਮਰਜ਼ੀ ਅਵਾਰਡਸ ਲੈ ਲੇ, ਕਹਿੰਦੇ ਧਰਤੀ ਦੇ ਉੱਤੇ ਉਹਦੇ ਪੈਰ ਹੋਣੇ ਚਾਹੀਦੇ ਆ ਨਾ, ਡਾਊਨ ਟੂ ਅਰਥ ਹੋਣਾ ਚਾਹੀਦਾ। ਉਹ ਸ਼ਖਸੀਅਤ ਤੁਸੀਂ ਆਲਰੇਡੀ ਹੋ ਮੈਮ, ਉਹ ਹੋ ਤੁਸੀਂ। ਮੈਂ ਹੁਣ ਗੱਲ ਕਰੂੰਗੀ, ਮੈਂ ਨਾ ਪਿੱਛੇ ਜੇ ਇੱਕ ਨਾ ਤੁਹਾਡਾ ਇੱਕ ਵਾਇਰਲ ਵੀਡੀਓ ਦੇਖਿਆ ਜਿਹਦੇ ਵਿੱਚ ਨਾ ਸਤਿੰਦਰ ਭਾਜੀ ਨੇ ਬੋਲਿਆ ਹੋਇਆ ਕਿ ਦੇਖੋ ਸਾਡੇ nirmal rishi ਮੈਮ ਕਿੰਨੇ ਮਿਹਨਤੀ ਹੈ, ਕਿੰਨੇ ਹਿੰਮਤੀ ਹੈ, ਕਿ ਤੁਹਾਡੇ ਲਈ ਉਹਨਾਂ ਨੇ ਦਿਖਾਇਆ ਕਿ ਵੀ ਤੁਸੀਂ ਇੱਕ ਮਤਲਬ ਥੋੜਾ ਨੀਵਾਂ ਜਿਹਾ ਸ਼ਾਟ ਹੈ, ਵੀ ਮਤਲਬ ਸ਼ਾਟ ਕਾਫੀ ਉੱਚਾ ਹੈ, ਤੁਸੀਂ ਉੱਪਰ ਚੜੀ ਜਾ ਰਹੇ ਹੋ, ਟੌਪ ਤੇ ਚੜੀ ਜਾ ਰਹੇ ਹੋ। ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੇ ਨੀਵੀਂ ਜਗ੍ਹਾ ਵੀ ਰੱਖੀ ਹੈ ਵੀ ਤੁਸੀਂ ਇੱਥੇ ਦੇਖ ਕੇ ਖੜ ਕੇ ਸ਼ਾਟ ਦੇ ਦਿਓ। ਨਹੀਂ, nirmal rishi ਮੈਮ ਅਪਸਟੇਅਰਸ ਚੜ ਰਹੇ ਨੇ, ਚੜ ਰਹੇ ਨੇ, ਮੈਂ ਤਾਂ ਹੋਰ ਉੱਚੀ ਹੋ ਕੇ ਮੈਂ ਉੱਥੇ ਜਾ ਕੇ ਆਪਣਾ ਸ਼ਾਟ ਦੂੰਗੀ ਜਿੱਥੇ ਡਾਇਰੈਕਟਰ ਨੂੰ ਚਾਹੀਦਾ, ਜਿੱਥੇ ਤੁਹਾਨੂੰ ਤੁਹਾਡਾ ਸ਼ਾਟ ਅਲਟੀਮੇਟ ਆਊਗਾ, nirmal rishi ਮੈਮ ਉੱਥੇ ਜਾਣਗੇ।
ਉਹ ਵੀ ਫਿਰ ਰੱਬ ਦੀ ਹੈ ਨਾ ਜੀ ਮਿਹਰ ਮੇਰੇ ਤੇ ਵੀ ਮੈਂ ਠੀਕ ਹਾਂ, ਮੈਂ ਠੀਕ ਹਾਂ।
ਕਿਆ ਬਾਤ ਮੈਮ। ਇਸ ਵਕਤ ਜੋ ਤੁਹਾਡੀ ਉਮਰ ਹੈ, ਜਾਂ ਉਮਰ ਨੂੰ ਲੈ ਕੇ ਆਪਾਂ ਕਹਿੰਦੇ ਹਾਂ ਕਈ ਵਾਰ ਹਲਕਾ ਫੁਲਕਾ ਕੰਪਰੋਮਾਈਜ਼ ਬੰਦਾ ਕਰ ਜਾਂਦਾ।
ਹਾਂ ਹਾਂ,
ਇਸ ਉਮਰ 'ਚ ਵੀ ਤੁਸੀਂ ਕੰਪਰੋਮਾਈਜ਼ ਨਹੀਂ ਕਰ ਰਹੇ, ਠੀਕ ਹੈ? You are living your life like east or west, Nirmal Rishi ma'am is the best.
ਮੁੜ ਕੇ ਨਹੀਂ, ਮੁੜ ਕੇ ਨਹੀਂ ਨਾ ਆਉਣਾ ਦੁਨੀਆ ਤੇ, ਮੁੜ ਕੇ ਨਹੀਂ ਆਉਣਾ।
ਸਹੀ ਗੱਲ ਹੈ, ਇਹ ਜਿਹੜਾ ਨਹੀਂ ਆਉਣਾ, ਲੋਕੀ ਕਰਦੇ ਨੇ, ਲੋਕੀ
ਹੁਣ ਭਾਵੇਂ ਜੋ ਮਰਜ਼ੀ ਕਰ ਲਓ, ਮੁੜ ਕੇ ਨਹੀਂ ਆਉਣਾ। ਬਸ ਇੰਨਾ ਕੁ ਸੋਚ ਲੈਣਾ ਚਾਹੀਦਾ ਬੰਦੇ ਨੂੰ ਵੀ ਮੁੜ ਕੇ ਟਾਈਮ ਹੀ ਨਹੀਂ ਆਉਣਾ ਤੇ ਬੰਦੇ ਨੇ ਵੀ ਮੁੜ ਕੇ ਨਹੀਂ ਆਉਣਾ।
ਨਹੀਂ ਆਉਣਾ। ਹਾਂ, ਇਹ ਟਾਈਮ ਮੁੜ ਕੇ ਨਹੀਂ ਆਉਣਾ।
ਤੇ ਕਰ ਲਓ ਜਿਹੜਾ ਕੁਛ ਕਰਦੇ ਹੋ।
ਸਹੀ।
ਚੰਗਾ, ਮਾੜਾ ਨਹੀਂ, ਚੰਗਾ।
ਇਸ ਤਰ੍ਹਾਂ ਦੇ ਅਵਾਰਡਸ ਤੁਹਾਡੀ ਝੋਲੀ ਪੈਂਦੇ ਰਹਿਣ, ਪੈਂਦੇ ਰਹਿਣ, ਪੈਂਦੇ ਰਹਿਣ।
ਬਸ ਬਹੁਤ ਹੋ ਗਈ।
ਨਹੀਂ, ਬਹੁਤ ਹਲੇ ਵੀ, ਹਲੇ ਵੀ ਦੇਖਿਓ ਤੁਸੀਂ।
ਹੁਣ ਮੈਂ ਕਹਿੰਦੀ ਹਾਂ ਹੋਰ ਮੇਰੇ ਜਿਹੜੇ ਭੈਣ ਭਰਾ ਹੈ, ਉਹਨਾਂ ਦੀ ਝੋਲੀ 'ਚ ਪਏ, ਮੈਨੂੰ ਵੀ ਖੁਸ਼ੀ ਮਿਲੇ ਉਹਨਾਂ ਨੂੰ ਦੇਖ ਕੇ।
ਹਾਂ ਜੀ, ਹੋਰ ਵੀ ਲੋਕ ਲਾਈਨ ਦੇ ਵਿੱਚ ਬੈਠੇ ਨੇ, ਮਿਹਨਤੀ ਨੇ, ਉਹਨਾਂ ਨੂੰ ਹੈ ਕਿ ਵੈਸੇ ਵੀ ਕੰਮ ਕਰਕੇ ਦਿਖਾਈਏ।
ਹਾਂ, ਯੈਸ, ਅੱਛੇ ਰਾਈਟਰ, ਅੱਛੇ ਹੈਗੇ ਆ ਮੁੰਡੇ। ਹਰ ਇੱਕ ਦੀ ਕਦਰ ਕਰਨੀ ਚਾਹੀਦੀ, ਹਰ ਬੱਚੇ ਦੀ, ਇੱਕ ਲਾਈਨ ਲਿਖਣ ਵਾਲੇ ਬੰਦੇ ਦੀ, ਇੱਕ ਲਾਈਨ ਬੋਲਣ ਵਾਲੇ ਦੀ ਕਦਰ ਕਰਨੀ ਚਾਹੀਦੀ ਹੈ ਬਸ।
ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਇਹ ਅਵਾਰਡ ਪਾਉਣ ਤੋਂ ਬਾਅਦ ਕਿ ਤੁਸੀਂ ਪੂਰੇ ਹੋ?
ਪੂਰੇ ਤਾਂ ਮੈਂ ਬਸ, ਮੈਂ ਤਾਂ ਆਪਦੇ ਆਪ ਨੂੰ ਪੂਰੇ ਹੀ ਸਮਝਦੀ ਹਾਂ ਬਸ।
ਨਹੀਂ, ਕਹਿੰਦੇ ਨਾ ਕਿ ਇਨਸਾਨ ਹਮੇਸ਼ਾ ਸਿੱਖਦਾ ਰਹਿੰਦਾ ਹੈ, ਸਿੱਖਦਾ ਰਹਿੰਦਾ ਹੈ, ਹਰ ਵਕਤ ਸਿੱਖਦਾ ਰਹਿੰਦਾ ਹੈ।
ਹਾਂ, ਨਹੀਂ ਨਹੀਂ ਨਹੀਂ, ਸਿੱਖਣ ਨੂੰ ਤਾਂ ਬਹੁਤ ਕੁਛ ਹੈ।
ਬਿਲਕੁਲ ਬਿਲਕੁਲ।
ਮੈਨੂੰ ਲੱਗਦਾ ਮੈਂ ਦੁਬਾਰਾ ਆਉਣਾ ਹੈ,
ਯਾ ਦੈਟਸ ਉਹੀ ਮੈਂ ਕਹਿ ਰਹੀ ਹਾਂ ਨਾ ਕਿ ਇਨਸਾਨ ਹਾਲੇ ਵੀ ਪੂਰਾ ਨਹੀਂ ਫੀਲ ਕਰਦਾ।
ਕਿਉਂਕਿ ਹਾਲੇ ਬਹੁਤ ਕੁਛ ਪੜ੍ਹਨ ਨੂੰ, ਕਰਨ ਨੂੰ ਬਹੁਤ ਕੁਛ ਹੈ।
ਯਾ,
ਹਾਲੇ ਤਾਂ ਮੈਂ ਕੁਛ ਵੀ ਨਹੀਂ ਕੀਤਾ ਜ਼ਿੰਦਗੀ 'ਚ।
ਤੇ ਮੈਮ, ਤੁਸੀਂ ਡਾਇਰੈਕਸ਼ਨ ਦੀ ਲਾਈਨ ਦੇ ਵਿੱਚ ਤੁਹਾਡਾ ਹੈ ਕੋਈ ਵਿਚਾਰ?
ਨਾ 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 ਨਾ, ਮੈਂ ਨਹੀਂ ਡਾਇਰੈਕਸ਼ਨ ਨਹੀਂ ਕਰਨਾ।
ਅੱਛਾ, ਮਤਲਬ ਵੀ ਤੁਸੀਂ
ਹਾਂ, ਮੈਂ ਡਾਇਰੈਕਸ਼ਨ ਡਰਾਮੇ ਕੀਤੇ ਆ, ਮੈਂ ਵਧੀਆ ਕੀਤੇ ਨੇ, ਪਰ ਮੈਂ ਜੇ ਕੋਈ ਮੈਨੂੰ ਕਹੇ ਨਾ ਫਿਲਮ ਲਾਈਨ 'ਚ ਡਾਇਰੈਕਸ਼ਨ, ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੀ।
ਓਕੇ ਓਕੇ।
ਦਿਮਾਗ 'ਤੇ ਕੋਈ ਬੋਝ ਨਹੀਂ ਪਾਉਣਾ ਚਾਹੁੰਦੀ, ਬਸ ਪਿਆਰ ਨਾਲ ਰਹਿਣਾ ਚਾਹੁੰਦੀ ਹਾਂ, ਹਲਕਾ ਹਲਕਾ ਫੁਲਕਾ।
ਉਹ ਕਹਿੰਦੇ ਨਾ ਡਾਇਰੈਕਟਰ ਡਾਇਰੈਕਟਰ ਹੋਣਾ ਕੋਈ ਸਾਰੀ ਟੀਮ ਨੂੰ ਕਹਿੰਦੇ ਕਿ ਡਾਇਰੈਕਟਰ ਬੈਸਟ ਹੈ ਤਾਂ ਟੀਮ ਬੈਸਟ ਹੈ, ਅਗਰ ਟੀਮ ਬੈਸਟ ਹੈ ਤਾਂ ਡਾਇਰੈਕਟਰ ਬੈਸਟ ਹੈ।
ਬਹੁਤ ਬਹੁਤ ਵੱਡੀ, ਯੈਸ, ਡਾਇਰੈਕਟਰ, ਯੈਸ ਯੈਸ, ਡਾਇਰੈਕਟਰ ਜੀ ਇਹ ਬਣਾਉਂਦਾ ਬੰਦੇ ਨੂੰ
ਡਾਇਰੈਕਟਰ ਹੀ ਤਾਂ ਮੇਨ ਐਕਟਰ ਹੁੰਦਾ, ਆਪਣੀ ਮੇਨ ਫਿਲਮ ਦਾ ਮੇਨ ਐਕਟਰ ਹੀ ਡਾਇਰੈਕਟਰ ਹੁੰਦਾ।
ਇੱਕ। ਹਾਂ ਹਾਂ,
ਬਾਕੀ ਮੈਮ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ ਔਰ ਇਹ ਅਵਾਰਡ ਮਤਲਬ ਨੇ ਕਿ ਨਾ ਸਾਡੇ ਪੰਜਾਬੀਆਂ ਦੇ ਲਈ, ਸਾਡੀ ਫਿਲਮ ਇੰਡਸਟਰੀ ਲਈ ਬਹੁਤ ਪ੍ਰਾਊਡ ਦੀ ਗੱਲ ਹੈ, ਮਾਣ ਦੀ ਗੱਲ ਹੈ।
ਮੈਨੂੰ ਵੀ ਬਹੁਤ ਅੱਛਾ।
ਇਹ nirmal rishi ਮੈਮ ਨੂੰ ਅਵਾਰਡ ਨਹੀਂ ਹੈ, ਇਹ ਸਾਡੀ ਪੰਜਾਬੀ ਇੰਡਸਟਰੀ ਦੇ ਹਾਂ, ਉਹ ਸਾਰੇ ਇੱਕ ਇੱਕ ਬੰਦੇ ਨੂੰ ਅਵਾਰਡ ਹੈ ਔਰ ਲੇਕਿਨ ਇਸ ਅਵਾਰਡ ਦਾ ਜਿਹੜਾ ਮੇਨ ਹੈ ਸਿਲਾ ਸਾਰਾ, ਉਹ ਸਾਡੇ nirmal rishi ਮੈਮ ਨੂੰ ਜਾਂਦਾ, ਕਿਉਂਕਿ ਜਿੰਨੀ ਮੈਮ ਨੇ ਸਟਰਗਲ ਕੀਤੀ ਹੈ, ਮਿਹਨਤ ਕੀਤੀ ਹੈ, ਸਾਰੀ ਇੰਡਸਟਰੀ ਇਸ ਤਰ੍ਹਾਂ ਦੀ ਮਿਹਨਤ ਕਰਨ ਲੱਗ ਜਾਏ।
ਸਾਰੀ ਇੰਡਸਟਰੀ ਨੂੰ, ਇੱਕ ਇੱਕ ਬੰਦੇ ਨੂੰ, ਇੱਕ ਇੱਕ ਬੰਦੇ। ਨਹੀਂ, ਮੈਨੂੰ ਲੱਗਦਾ ਇੰਡਸਟਰੀ 'ਚ ਬਹੁਤ ਸਾਰੇ ਲੋਕ ਹੈ, ਮੇਰੇ ਤੋਂ ਵੀ ਜ਼ਿਆਦਾ ਸਟਰਗਲ ਕੀਤੀ ਹੈ, ਮੇਰੇ ਤੋਂ ਵੀ ਹਜ਼ਾਰ ਗੁਣਾ ਜ਼ਿਆਦਾ ਸਟਰਗਲ ਕੀਤੀ ਹੈ।
ਅੱਛਾ,
ਬਸ ਕੋਈ ਕੁਦਰਤ ਦੇ ਮਾਲਕ ਨੇ ਮੈਨੂੰ ਮੂਹਰੇ ਕਰਤਾ ਵੀ ਉਹ ਹਾਲੇ ਆਏ।
ਇਹ ਤੁਹਾਡੀ ਅੱਛਾਈ ਹੈ ਮੈਮ, ਇਹ ਤੁਹਾਡੀ ਅੱਛਾਈ ਹੈ। ਮੈਂ ਦੱਸਾਂ ਤੁਹਾਨੂੰ, ਇਹ ਤੁਹਾਡੀ ਅੱਛਾਈ ਹੈ। ਇਹ ਤੁਹਾਡੇ ਬੋਲ ਬੜੇ ਸ਼ੁੱਧ ਪਵਿੱਤਰ ਬੋਲ ਹੈ ਜਿਹੜੇ ਤੁਹਾਡੇ ਅੰਦਰ ਪਵਿੱਤਰ ਆਤਮਾ ਦੇ ਰਾਹੀਂ ਬਾਹਰ ਨਿਕਲਦੇ ਪਏ ਨੇ। ਇਹ ਸੱਚਾਈ ਹੈ, ਬਟ ਇਹ ਇਸ ਤੋਂ ਵੱਡੀ ਸੱਚਾਈ ਨਹੀਂ ਹੈ ਕਿ ਇਹ ਅਵਾਰਡ ਤੁਹਾਨੂੰ ਹੀ ਤੁਸੀਂ ਡਿਜ਼ਰਵ ਕਰਦੇ ਸੀ।
Thank you, thank you ਬੇਟਾ,
ਬਹੁਤ ਬਹੁਤ ਚੰਗਾ ਲੱਗਾ ਮੈਮ। ਸਾਡੇ Chardikla Time TV ਵੱਲੋਂ ਸਾਡੇ ਦਰਦੀ ਸਾਹਿਬ ਵੀ ਪਦਮ ਸ਼੍ਰੀ ਅਵਾਰਡਡ ਨੇ, ਜਗਜੀਤ ਸਿੰਘ ਦਰਦੀ ਜੀ, ਸਾਡੇ Chardikla Time TV ਦੇ ਮਾਲਕ। ਉਹਨਾਂ ਨੂੰ ਵੀ ਜਦੋਂ ਪਤਾ ਲੱਗਾ ਕਿ nirmal rishi ਮੈਮ ਨੂੰ ਅਵਾਰਡ ਮਿਲਿਆ, ਉਹ ਵੀ ਬਹੁਤ ਖੁਸ਼ ਸੀ। ਮੈਨੂੰ ਕਹਿੰਦੇ, ਪੂਨਮ, ਬਸ ਜਲਦੀ ਜਾ ਕੇ ਇਹ ਵੀ ਸਾਡੀ ਜਿਹੜੀ ਇੱਜ਼ਤ ਹੈ ਸਾਡੇ ਝੋਲੀ ਵਿੱਚ, ਸਾਡੇ Chardikla Time TV ਲੈ ਕੇ ਆ। ਇਹ ਤਾਂ ਮੈਂ ਕਹਿ ਰਹੀ ਹਾਂ ਤੁਹਾਡੀ ਅੱਛਾਈ ਹੈ ਕਿ ਤੁਸੀਂ ਇੰਨੀ ਅੱਛੀ ਸੋਚ ਦੇ ਮਾਲਕ ਹੋ, ਬਟ ਜੋ ਸੱਚਾਈ ਹੈ, ਜੋ ਸਾਨੂੰ ਫੀਲ ਹੋ ਰਿਹਾ ਨਾ ਇਸ ਵਕਤ, ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਤੁਸੀਂ ਨਾਰਮਲ ਇਨਸਾਨ ਹੋ, ਤੁਸੀਂ ਨਾਰਮਲੀ ਗੱਲ ਕਰ ਰਹੇ ਹੋ, ਬਟ ਜੋ ਮਾਣ ਮੈਨੂੰ ਮਹਿਸੂਸ ਹੋ ਰਿਹਾ, ਤੁਸੀਂ ਨਹੀਂ, ਮੈਂ ਆਪਣੇ ਸ਼ਬਦਾਂ ਦੇ ਵਿੱਚ ਡਿਸਕ੍ਰਾਈਬ ਨਹੀਂ ਕਰ ਸਕਦੀ ਤੁਹਾਨੂੰ। ਇਹ ਉਹ ਨਾਮ ਹੈ, ਠੀਕ ਹੈ।
thank you, thank you,
ਔਰ ਸਾਡੇ Chardikla Time TV ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤੁਹਾਨੂੰ ਮਤਲਬ ਹੱਲੇ ਵੀ ਇੰਨੀ ਹਿੰਮਤ ਦੇਵੇ ਕਿ ਦੁਨੀਆ ਤੁਹਾਡੇ ਤੋਂ ਸਿੱਖੇ ਔਰ ਇਹ ਨਾਮ ਵੱਜਦਾ ਰਹੇ ਫਿਲਮਾਂ ਦੇ ਵਿੱਚ।
thank you ਬੇਟਾ, thank you ਬੇਟਾ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।